ਬਾਬਾ ਦੀਪ ਸਿੰਘ ਜੀ ਜਦੋਂ ਰਾਖੀ ਕਰਦੇ ਹੋਣ ਨਾ, ਤਾਂ ਮੌਤ ਵੀ ਕੰਬਦੀ ਆ। ਤੁਹਾਡੇ ਮਨ 'ਚ ਡਰ ਹੈ ਨਾ, ਆਪਾਂ ਤੇ ਕਹੀਦਾ ਜੀ ਮਨ ਦਾ ਡਰ ਜਿਹੜਾ ਖਤਮ ਕਰਨਾ। ਬੰਦਾ ਕੁਛ ਨਾ ਕਰੇ, ਅੱਖਾਂ ਬੰਦ ਕਰ ਲਓ, ਹੁਣੇ ਕਰਕੇ ਵੇਖੋ ਤੁਸੀਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਯਾਦ ਕਰਦੇ ਰਹੋ, ਨਾਮ ਪੁਕਾਰੋ ਬਸ ਬਾਬਾ ਜੀ ਦਾ। ਤੁਹਾਡਾ ਜਿਹੜਾ ਡਰ ਹੈ ਹੁਣੇ ਭੱਜੇਗਾ, ਕਿਉਂਕਿ ਜਿੱਥੇ ਬਾਬਾ ਦੀਪ ਸਿੰਘ ਦਾ ਨਾਮ ਹੈ ਉੱਥੇ ਡਰ, ਬਿਮਾਰੀ, ਰੋਗ, ਦਲਿੱਦਰ, ਆਲਸ, ਕਸ਼ਟ ਇਹ ਸਭ ਨਹੀਂ ਰਹਿ ਸਕਦੇ। ਨੈਗੇਟਿਵਿਟੀ ਦੀ ਥਾਂ ਹੀ ਨਹੀਂ ਹੈਗੀ ਉੱਥੇ ਜਿੱਥੇ ਬਾਬਾ ਜੀ ਦਾ ਨਾਮ ਹੈ। ਉੱਥੇ ਤਾਂ ਸਿਰਫ ਪੋਜ਼ਿਟਿਵਿਟੀ ਹੋਏਗੀ, ਬਰਕਤਾਂ ਹੋਣਗੀਆਂ, ਰੋਸ਼ਨੀ ਹੋਏਗੀ, ਉਮੀਦ ਹੋਏਗੀ। ਬੜੀਆਂ ਹੀ ਬਰਕਤਾਂ ਲੁਕੀਆਂ ਹੋਈਆਂ ਜੇ, ਸਮਝ ਲਓ ਸਾਰੇ ਸੰਸਾਰ ਦੀਆਂ ਹੀ ਖੁਸ਼ੀਆਂ ਬਾਬਾ ਦੀਪ ਸਿੰਘ ਦੇ ਨਾਮ 'ਚ ਹੀ ਹੈ। ਪਿਆਰ ਕਰਦੇ ਹੋ ਬਾਬਾ ਦੀਪ ਸਿੰਘ ਨੂੰ, ਵਿਸ਼ਵਾਸ ਹੈ ਤੁਹਾਡਾ ਪੂਰਾ, ਤੇ ਸੱਚੇ ਦਿਲੋਂ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਅੱਜ ਤੋਂ ਪ੍ਰਣ ਲੈ ਲਓ, ਕੁਛ ਵੀ ਹੋ ਜੇ, ਕੋਈ ਵੀ ਹਾਲਾਤ ਆਏ, ਕੋਈ ਵੀ ਘੜੀ ਆ ਜੇ, ਤੁਸੀਂ ਡਰਨਾ ਨਹੀਂ। ਡਰ ਕੇ ਕਦੇ ਕਿਸੇ ਕੋਲ ਨਹੀਂ ਜਾ ਕੇ ਬਹਿ ਜਾਣਾ, ਕਿਸੇ ਅੱਗੇ ਨਹੀਂ ਰੋ ਪੈਣਾ, ਕਿਸੇ ਅੱਗੇ ਆਪਣਾ ਸਿਰ ਨੀਵਾਂ ਕਰਕੇ ਐ ਨਹੀਂ ਕਹਿ ਦੇਣਾ ਕਿ ਮੈਨੂੰ ਸਾਂਭ ਲਾ। ਕਿਸੇ ਇਨਸਾਨ ਦੇ ਅੱਗੇ ਜਾ ਕੇ ਆਪਣਾ ਦੁੱਖ ਨਹੀਂ ਦੱਸਣਾ, ਭਾਵੇਂ ਜੋ ਮਰਜ਼ੀ ਹੋ ਜੇ। ਭਾਰੀ ਜਦੋਂ ਬਹੁਤ ਲੱਗਦਾ ਪਿਆ, ਨਿਰਾਸ਼ਾ ਬਹੁਤ ਭਾਰੀ, ਠੀਕ ਹੈ ਸਮਾਂ ਜੀ, ਤੇ ਇੱਕੋ ਗੱਲ ਕਹਿਣੀ ਆਪਣੇ ਦਿਲ ਨੂੰ ਕਿ ਦਿਲਾ ਤੂੰ ਕਮਜ਼ੋਰ ਜ਼ਰੂਰ ਪੈਣ ਲਿਆ, ਪਰ ਇਹ ਵੀ ਯਾਦ ਰੱਖ ਬਾਬਾ ਦੀਪ ਸਿੰਘ ਜੀ ਤੇਰੇ ਨਾਲ ਬੈਠੇ ਆ। ਆਪਣੇ ਦਿਲ ਨੂੰ ਹੌਸਲਾ ਦਿਆ ਕਰੋ, ਆਪਣੇ ਮਨ ਨੂੰ ਜੋ ਕਹੀ ਜਾਓਗੇ ਦਿਮਾਗ 'ਚ ਤਾਂ ਉਹੀ ਬਹਿ ਜਾਣਾ। ਫਿਰ ਪੱਕਾ ਕਰ ਲਓ ਆਪਣੇ ਮਨ ਨੂੰ। ਮੈਂ ਕਹਿੰਦਾ ਦਿਹਾੜੀ 'ਚ ਤੁਸੀਂ ਸੌ ਵਾਰੀ ਕਹੋ ਹਾਂ ਕਿ ਬਾਬਾ ਜੀ ਬੈਠੇ ਯਾਰ, ਕੁਛ ਨਹੀਂ ਗਲਤ ਹੁੰਦਾ, ਕੁਛ ਨਹੀਂ ਗਲਤ ਹੁੰਦਾ, ਵਧੀਆ ਹੋਏਗਾ, ਵਧੀਆ ਹੋਏਗਾ। ਤੁਹਾਡੇ ਦਿਮਾਗ ਨੇ ਕਹਿਣਾ ਕਿ ਠੀਕ ਹੈ ਜੀ, ਜਿਹੜਾ ਬੰਦਾ ਹੀ ਪੋਜ਼ੀਟਿਵ ਹੈ, ਜਿਹੜਾ ਆਪ ਹੀ ਕਹੀ ਜਾਂਦਾ ਕਿ ਮੇਰਾ ਮਾਲਕ ਮੇਰੇ ਲਈ ਬੈਠਾ ਹੈ, ਮੇਰੀ ਜ਼ਿੰਦਗੀ ਆਪਣੇ ਆਪ ਠੀਕ ਕਰੇਗਾ ਉਹ, ਤੇ ਠੀਕ ਹੈ ਫਿਰ ਇਸ ਇਨਸਾਨ ਨੂੰ ਕੌਣ ਨੈਗੇਟਿਵ ਕਰ ਜਾਊਗਾ? ਦਿਮਾਗ ਤੁਹਾਡਾ ਫਿਰ ਨੈਗੇਟਿਵਿਟੀ ਤੁਹਾਡੇ ਅੰਦਰ ਹੀ ਨਹੀਂ ਆਉਣ ਦੇਗਾ। ਤੁਹਾਡਾ ਦਿਲ ਖੁਸ਼ ਰਹੇਗਾ ਹਮੇਸ਼ਾ ਕਿ ਇਨਸਾਨ ਤਾਂ ਆਪ ਹੀ ਬੜਾ ਪੱਕਾ, ਮੈਂ ਕਿਉਂ ਕਮਜ਼ੋਰ ਪੈਣਾ ਫਿਰ। ਸੋ ਤੁਸੀਂ ਵਿਸ਼ਵਾਸ ਰੱਖਣਾ, ਤੁਸੀਂ ਮਜ਼ਬੂਤ ਰੱਖਣਾ ਬਸ ਆਪਣੇ ਆਪ ਨੂੰ ਕਿ ਬਾਬਾ ਦੀਪ ਸਿੰਘ ਜੀ ਚਾਹਣ ਤੇ ਜਹਾਨ ਭਰ ਦੀਆਂ ਖੁਸ਼ੀਆਂ ਮੇਰੇ ਲਈ ਬਾਬਾ ਜੀ ਅੱਗੇ ਕਰ ਦੇਣਗੇ ਆਪਣੇ ਆਪ ਹੀ। ਆਪਣੇ ਬੱਚੇ ਨੂੰ ਕਦੇ ਨਿਰਾਸ਼ ਨਹੀਂ ਕਰਨਗੇ, ਕਦੇ ਧੋਖਾ ਨਹੀਂ ਦੇਣਗੇ। ਦੁਨੀਆ ਤਾਂ ਰੋਲ ਸਕਦੀ ਹੈ, ਦੁਨੀਆ ਧੱਕੇ ਮਾਰ ਸਕਦੀ ਹੈ, ਦੁਨੀਆ ਦਰਵਾਜ਼ੇ ਬੰਦ ਕਰ ਸਕਦੀ ਹੈ, ਪਰ ਮੇਰੇ ਬਾਬਾ ਜੀ ਕਿਸਮਤ ਬਦਲ ਸਕਦੇ ਆ, ਮੁਕੱਦਰ ਬਦਲ ਸਕਦੇ ਆ। ਸੌ ਦਰਵਾਜ਼ਾ ਬੰਦ ਤੇ ਲੱਖ ਦਰਵਾਜ਼ਾ ਖੋਲ ਸਕਦੇ ਆ। ਜਿੱਥੇ ਹਨੇਰਾ ਹੀ ਹਨੇਰਾ, ਮੇਰੇ ਬਾਬਾ ਜੀ ਉੱਥੇ ਰੋਸ਼ਨੀ ਕਰ ਸਕਦੇ ਆ। ਮੇਰੀ ਖਾਲੀ ਝੋਲੀ 'ਚ ਕਰੋੜਾਂ ਹੀ ਖਜ਼ਾਨੇ ਬਾਬਾ ਜੀ ਭਰ ਸਕਦੇ ਆ। ਭਰੋਸਾ ਰੱਖਿਆ ਕਰੋ ਜੀ, ਵਧੀਆ ਹੋਏਗਾ ਸਭ। ਆਪਣਾ ਵਿਸ਼ਵਾਸ ਆਪਣੇ ਗੁਰੂ ਤੇ ਰੱਖੋ, ਆਪਣੇ ਮਾਲਕ ਤੇ ਰੱਖੋ, ਜ਼ਿੰਦਗੀ 'ਚ ਕਦੇ ਧੋਖਾ ਨਹੀਂ ਖਾਓਗੇ।